ਇਹ ਕੀ ਕਰਦੇ ਨੇ? ਗੱਲ ਸੁਣ ਲਿਓ, ਗੱਲ ਸੁਣ ਲਿਓ, ਬਹੁਤ ਮਿਹਰਬਾਨੀ। ਇਹ ਕੀ ਕਰਦੇ ਨੇ? ਜਦੋਂ ਸਰਕਾਰ ਬਣਦੀ ਹੈ, ਡੀਲ ਕਰ ਲੈਂਦੇ ਨੇ ਵੀ ਇਸ ਵਾਰ ਸਰਕਾਰ ਆਈ, ਤੁਹਾਨੂੰ ਪਤਾ ਇਲੈਕਸ਼ਨ ਤੇ 20,000 ਕਰੋੜ ਰੁਪਇਆ ਬੱਚੇ ਬੱਚੇ ਨੂੰ ਪਤਾ, ਮੀਡੀਆ ਨੂੰ ਅੰਬਾਨੀਆਂ ਨੇ ਦਿੱਤਾ ਕਿ ਪ੍ਰਚਾਰ ਕਰੋ, ਪ੍ਰਚਾਰ ਕਰੋ, ਪ੍ਰਚਾਰ ਕਰੋ, ਘਰ ਘਰ ਮੋਦੀ, ਹਰ ਹਰ ਮੋਦੀ ਕਰੋ, ਕਰਵਾਤਾ, ਠੀਕ ਹੈ। ਹੁਣ ਮੋਦੀ ਜੀ ਨੇ ਤਾਂ ਫਿਰ ਮੁੱਲ ਮੋੜਨਾ ਹੀ ਸੀ ਨਾ। ਮੋਦੀ ਜੀ ਨੇ ਕਿਹਾ, "अरे भाई साहब, हमारी सरकार आने दो, तुम्हें पंजाब दे देंगे, पंजाब के खेत दे देंगे, हरियाणा दे देंगे, हरियाणे के खेत दे देंगे।" ਤੁਸੀਂ ਸਾਲੇ ਲੱਗਦੇ ਹੋ ਸਾਡਿਆਂ ਖੇਤਾਂ ਦੇ, ਤੁਸੀਂ ਢੇਕੇ ਲੱਗਦੇ ਹੋ। ਸਾਡੇ ਬਜ਼ੁਰਗਾਂ ਦੀਆਂ ਢੂਈਆਂ ਰਹਿ ਗਈਆਂ, ਬਲਦਾਂ ਤੋਂ ਕੰਮ ਸ਼ੁਰੂ ਹੋਇਆ ਸੀ, ਬਲਦਾਂ ਤੋਂ। ਅੱਜ ਕੱਲੇ ਕੱਲੇ ਘਰ 'ਚ ਜੌਨ ਡੀਅਰ ਹੈ, ਅੱਜ ਕੱਲੇ ਕੱਲੇ ਘਰ 'ਚ ਟਰੈਕਟਰ ਹੈ। ਉਹ ਕਿੱਥੋਂ ਸ਼ੁਰੂ ਹੋਇਆ? ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ ਹੈ। ਤੁਸੀਂ ਸਾਨੂੰ ਖੇਤ, ਜਦੋਂ ਤਾਂ ਹਰੀ ਕ੍ਰਾਂਤੀ ਦੇ ਨਾਂ ਤੇ ਤੁਹਾਨੂੰ ਪੰਜਾਬ ਤੇ ਹਰਿਆਣੇ ਦੀ ਲੋੜ ਸੀ, ਤੁਸੀਂ ਤਰਲੇ ਕੱਢਦੇ ਸੀ ਸਾਡੇ ਤਰਲੇ। ਜਦੋਂ ਅਮਰੀਕਾ ਤੋਂ ਤੁਹਾਨੂੰ ਮਾੜੇ ਕਿਸਮ ਦਾ ਅਨਾਜ ਆਉਂਦਾ ਸੀ, ਉਹ ਵੀ ਮਹਿੰਗੇ ਰੇਟ ਤੇ, ਉਦੋਂ ਤੁਸੀਂ ਤਰਲੇ ਕੱਢਦੇ ਸੀ। ਅਨਾਜ ਜੀ, ਅਨਾਜ ਬੀਜੋ, ਅਨਾਜ, ਦੇਸ਼ ਦਾ ਢਿੱਡ ਭਰੋ। ਅੱਜ ਤੁਹਾਡੀਆਂ ਉਹ ਲੋੜਾਂ ਪੂਰੀਆਂ ਹੋ ਗਈਆਂ। ਹਰੀ ਕ੍ਰਾਂਤੀ ਦੇ ਨਾਂ ਤੇ ਤੁਸੀਂ ਸਾਡੇ ਪਿੱਠ ਤੇ ਛੁਰਾ ਮਾਰਤਾ ਤੇ ਅੱਜ ਤੁਸੀਂ ਕਹਿ ਰਹੇ ਹੋ, ਅਸੀਂ ਜੀ ਤੁਹਾਨੂੰ ਪ੍ਰਾਈਵੇਟ ਕਰਨ ਖੇਤੀ ਕਰਨੀ ਸਿਖਾਵਾਂਗੇ। ਕਿਉਂ, ਅਸੀਂ ਭੁੱਲੇ ਆਂ? ਸਾਡਾ ਤਾਂ 4 ਸਾਲ ਦਾ ਜਵਾਕ ਟਰੈਕਟਰ ਤੇ ਚੜ੍ਹ ਜਾਂਦਾ, ਤੁਸੀਂ ਸਿਖਾਓਗੇ? ਤੁਸੀਂ ਸਿਖਾਓਗੇ ਸਾਨੂੰ ਖੇਤੀ ਕਰਨੀ? ਅਸੀਂ ਤੁਹਾਨੂੰ ਨਵਾਂ ਕਰਨ ਦਵਾਂਗੇ ਪ੍ਰਾਈਵੇਟ।